ਨੰਬਰ ਇੱਕ ਤੇ ਮੱਘਰ, ਨੰਬ ਨੰਬਰ ਦੋ ਤੇ ਕੁਲਵੰਤ।
ਨਾ ਵੇ ਆ ਕੀ ਕਰੀ ਜਾਨਾ? ਸਰਪੰਚਾ, ਕੀ ਕਰੀ ਜਾਨਾ ਆਹ?
ਹਾਂ, ਇਹ ਪਰਚੀਆਂ ਬਣਾਉਣਾ ਮੈਂ,
ਕਾਹਦੀਆਂ ਪਰਚੀਆਂ?
ਜਿਵੇਂ ਸਲੀਨ ਛੇਟੀ ਨਹੀਂ ਮਾਰਦਾ ਹੁੰਦਾ ਫੋਟੋ ਤੇ ਝਰੀਟ ਜੀ ਮਾਰ ਕੇ। ਆ ਹੁਣ ਮੈਂ ਮੱਘਰ ਤੇ ਵੀ ਮਾਰਤੀ। ਇਹ ਲਾਉਂ ਗੋਲੀ ਤੇ ਨਿਸ਼ਾਨੀ, ਗੋਲੀ ਤੇ ਚੇਪੀ ਲਾ ਕੇ ਤੇ ਮੱਘਰ ਦਾ ਕਤਲ।
ਵੇ ਕਾਹਨੂੰ ਕਾਹਨੂੰ
ਕੀ ਕਾਹਨੂੰ ਕਾਹਨੂੰ
ਕਿਉਂ ਪੰਗਾ ਲੈਣਾ ਅਗਲਿਆਂ ਨਾਲ?
ਅਗਲੇ ਪੇਟੀਆਂ 'ਚ ਵੜ ਵੜ ਕੇ ਭਾਲੀ ਜਾਂਦੇ ਆ ਮੈਨੂੰ, ਤੇ ਮੈਂ ਪੰਗਾ ਵੀ ਨਾ ਲਵਾਂ। ਨਾਲੇ ਜੇ ਬਹੁਤਾ ਟਾਈਮ ਆਪਾਂ ਕੁੱਤਿਆਂ ਨੂੰ ਖੁੱਲੇ ਛੱਡ ਦਈਏ ਨਾ, ਤਾਂ ਫਿਰ ਭੌਂਕਣਾ ਹੈ। ਨੰਬਰ ਇੱਕ ਤੇ ਮੱਘਰ, ਨੰਬਰ ਇੱਕ ਤੇ ਮੱਘਰ, ਨੰਬਰ ਦੋ ਤੇ ਕੁਲਵੰਤ।
ਨਾ ਕਾਹਦੀਆਂ ਪਰਚੀਆਂ ਬਣਾਈ ਜਾਨਾ?
ਇਹ ਪਰਚੀਆਂ ਬਣਾਉਣਾ ਮੈਂ ਮਾਰਨ ਵਾਸਤੇ।
ਹਾਏ ਵੇ,
ਆਹ ਗੋਲੀ ਤੇ ਪਰਚੀ ਲਾਉਂਗਾ ਮੈਂ। ਕੱਟ ਯਾਰ, ਦੁਬਾਰੇ ਕਰ।
ਆ ਗੋਲੀ ਤੇ ਮੱਘਰ ਦਾ ਨਾਂ ਕਿਹੜੀ ਚ ਪਊਂਗਾ ਮੈਂ ਗੋਲੀ ਤੇ।
ਚੱਲ ਆਹੋ, ਪਰ ਅੱਜ ਇੱਕ ਪਾਸਾ ਹੋ ਜਾਊਗਾ ਬਾਹਲਾ। ਮੇਰੀ ਇੱਥੋਂ ਕੱਟ ਰਹੀ ਤੂੰ ਨਾ, ਮੇਰੀ ਗੱਲ ਸੁਣ ਲੈ, ਜੇ ਅੱਜ ਨੰਨਾ ਜਿਹਾ ਪਾਇਆ ਨਾ ਵਿੱਚੇ ਤੈਨੂੰ ਠੋਕ ਦੂੰ।
ਕੱਟ ਲਈ।
ਐਕਸ਼ਨ।
ਚੱਲ।
ਐਕਸ਼ਨ।
ਹਾਂ ਸ਼ਿੰਦਰੇ, ਕਿੱਥੇ ਆ ਤੇਰਾ ਰਾਂਝਾ?
ਕਿਹੜਾ ਮੇਰਾ ਰਾਂਝਾ ਵੇ?
ਲੈ, ਹਜੇ ਤੈਨੂੰ ਪਤਾ ਹੀ ਨਹੀਂ ਕਿਹੜਾ ਰਾਂਝਾ ਤੇਰਾ।
ਸਹੀ ਸਹੀ ਬੋਲ, ਬੋਲਦਾ ਕੀ ਐ?
ਲੈ, ਬੋਲਣਾ ਕਿਵੇਂ? ਦੱਸ ਤੇਰਾ ਰਾਂਝਾ ਕਿੱਥੇ, ਅੱਜ ਇੱਕ ਪਾਸਾ ਕਰਾਂ।
ਮੇਰਾ ਕੋਈ ਰਾਂਝਾ ਨਹੀਂ ਹੈਗਾ, ਆਪਦੇ ਕੰਮ ਕਾਰ ਤੇ ਗਿਆ, ਉਹਨੇ ਕੰਮ ਕਾਰ ਨਹੀਂ ਕਰਨਾ।
ਅੱਛਾ, ਉਹ ਰਾਂਝੇ ਦੀ ਗੱਲ ਨਹੀਂ ਕਰਦਾ ਬੁੱਗੇ, ਜਿਹੜਾ ਮੱਘਰ ਸਾਂਭ ਰੱਖਿਆ ਤੂੰ।
ਆਹੋ, ਮੱਘਰ ਸਾਂਭ ਰੱਖਿਆ ਤੂੰ। ਮੱਘਰ ਤੈਨੂੰ ਕਹਿੰਦਾ ਹੈ ਵੀ ਤੂੰ ਉਹਨੂੰ ਘਰੇ ਵਾੜ ਕੇ ਰੱਖਦੀ ਐ, ਤੇ ਤੂੰ ਮੱਘਰ ਨੂੰ ਕਹੀ ਜਾ ਵੀ ਮੈਂ ਉਹਨੂੰ ਘਰੇ ਵਾੜ ਕੇ ਰੱਖਦੀ ਆ।
ਮੈਂ ਤਾਂ ਕਹਿਣਾ ਉਹ ਕਿਹੜੇ ਹੱਕ ਨਾਲ ਕਹਿੰਦਾ, ਗੱਲ ਤਾਂ ਕੋਈ ਹੈਗੀ ਹੈ ਨਾ।
ਵੀ ਤੂੰ ਮੈਨੂੰ ਅਸਲੀ ਅਸਲੀ ਗੱਲ ਦੱਸ ਸਹੀ, ਵੀ ਤੂੰ ਚਾਹੁੰਨਾ ਕੀ ਐ? ਕਿਹੜੀ ਗੱਲ ਪਿੱਛੇ ਕਲੇਸ਼ ਕਰਦਾ ਤੂੰ ਮੇਰੇ ਨਾਲ?
ਹੂੰ, ਕਲੇਸ਼ ਕਰਦਾ ਮੈਂ ਕਿਹੜੀ ਗੱਲ ਪਿੱਛੇ? ਤੇਰੇ ਪਿੱਛੇ ਥੋੜੂ ਕਰਦਾ। ਤੂੰ ਕੁਲਵੰਤ ਨੂੰ ਕੱਢ ਬਾਹਰ, ਮੱਘਰ ਨੂੰ ਕੱਢ ਬਾਹਰ, ਅੱਜ ਇੱਕ ਪਾਸਾ ਕਰਾਂ।
ਉਹਨਾਂ ਦੋਨਾਂ 'ਚ ਕੋਈ ਵੀ ਘਰੇ ਨਹੀਂ ਹੈਗਾ, ਸਮਝ ਆ ਗਈ? ਮੈਨੂੰ ਪਤਾ ਤੈਨੂੰ ਜੋ ਕੁਝ ਹੋ ਰਿਹਾ ਨਾ।
ਅੱਛਾ ਹਾਂ, ਦੱਸਤਾ ਹੋਊਗਾ ਵੀ ਸਰਪੰਚ ਨੇ ਆਉਣਾ ਹੈਗਾ।
ਮੇਰੀ ਗੱਲ ਸੁਣ ਦੇ ਸਰਪੰਚਾ।
ਨਿਕਲ ਜਾ ਮੱਘਰ।
ਨਹੀਂ ਦੇਖ ਸਰਪੰਚਾ,
ਤੂੰ ਮੇਰੇ ਨਾਲ ਗੱਲ ਨਾ ਕਰ, ਤੂੰ ਤਾਂ ਧੋਖੇਬਾਜ਼ ਆ।
ਮੈਂ ਕਾਹਦੀ ਧੋਖੇਬਾਜ਼ ਹੋ ਗਈ ਵੇ? ਉਹੀ ਕਰੀ ਜਾਂਦਾ ਹੁੰਨਾ। ਜੇ ਤੈਨੂੰ ਇੱਕ ਵਾਰੀ ਕਹਿ ਤਾ ਵੀ ਮੈਂ ਧੋਖਾ ਨਹੀਂ ਦਿੱਤਾ, ਨਹੀਂ ਦਿੱਤਾ।
ਹੂੰ, ਅੱਛਾ ਯਾਰ, ਸਵਾਦ ਨਹੀਂ ਆਇਆ ਯਾਰ ਗੱਲ ਦਾ ਨਾ, ਉਹੀ ਡਾਇਲੋਗ ਹੋ ਗਿਆ ਪੈਂਦੀਆਂ ਹੱਥ ਫੜ ਕੇ ਨਹੀਂ ਫੁੱਦੂ ਨਹੀਂ ਮੈਂ।
ਹਾਂ, ਮੈਨੂੰ ਵੀ ਨਹੀਂ ਆਇਆ। ਵੇ ਕਾਹਨੂੰ ਫੁੱਦੂ ਨੂੰ ਤੂੰ, ਫੁੱਦੂ ਨਹੀਂ ਤੂੰ। ਚੱਲ ਇੱਧਰ। ਹਾਂ,
ਕੱਟ, ਇੱਧਰ ਹੀ ਆਊਗਾ।
ਐਕਸ਼ਨ।
ਅੱਛਾ ਫਿਰ ਮੇਰੀ ਗੱਲ ਸੁਣ, ਜਿਹੜਾ ਤੂੰ ਹੱਥ
ਹਾਂ।
ਐਕਸ਼ਨ।
ਨਾਲੇ ਮੇਰੀ ਗੱਲ ਸੁਣ, ਜੇ ਤੂੰ ਐਂ ਕਹਿਨੀ ਆ
ਓਏ ਉਹ ਸਰਪੰਚਾ, ਆਹ ਕੀ ਗੱਲ ਹੈ? ਕੀ ਮੈਂ ਹੱਥ ਚੱਕ ਮੇਰੀ ਕੁੜੀ?
ਐ ਮਾਰਨਾ ਨਾ।
ਹਾਂ।
Ready, action.
ਅੱਛਾ ਲੈ ਫਿਰ ਮੇਰੀ ਗੱਲ ਸੁਣ।
ਹੂੰ।
ਉਹ ਸਰਪੰਚਾ, ਉਹ ਕੀ ਕਰਦਾ ਹੈ ਓਏ?
ਨਹੀਂ ਅੰਕਲ, ਟਾਈਮ ਦੇ ਮਿਊਜ਼ਿਕ ਜਾਂ ਸਿੱਖਣੀਆਂ ਸਿੱਖ, ਬਹੁਤ ਟਾਈਮ ਹੋ ਗਿਆ ਹੁਣ ਤੈਨੂੰ।
ਅੰਕਲ ਮਾਰ।
ਹੂੰ।
ਇੱਥੇ ਓ ਸਰਪੰਚਾ, ਓਏ ਆ ਕੀ ਕਰਦਾ ਵਾ?
ਅੱਛਾ।
ਇਧਰ ਚੰਗੀ ਨਹੀਂ ਕੀਤੀ ਉਹ ਸਰਪੰਚਾ ਤੇਰੀ। ਇੱਥੋਂ ਐ ਲਿਆ ਫਿਰ ਮੈਂ ਫੜੂ।
ਹਾਂ, ਚੱਕ ਮੇਰੀ ਕੁੜੀ ਦੇ ਸਿਰ ਤੋਂ ਹੱਥ।
ਮਾਰਨਾ ਅੰਕਲ, ਉਹਨੇ ਆਪ ਹੀ ਫੜ ਲੈਣਾ ਹੈ, ਤੂੰ ਮਾਰ ਬਸ।
ਐਕਸ਼ਨ।
ਮੇਰੀ ਗੱਲ ਸੁਣ ਫਿਰ।
ਹਾਂ ਹਾਂ।
ਉਹ ਸਰਪੰਚਾ, ਚੱਕ ਪਰੇ ਹੱਥ, ਇਹ ਕੀ ਤਰੀਕਾ ਤੇਰਾ ਓਏ?
ਲੈ ਹਾਂ ਫਿਰ ਤੂੰ ਫਿਰ
ਮਾਰਨਾ ਸੀ ਉਹਨੂੰ।
ਹੋਰ
ਓ
ਆ ਵੀ ਫੇਰ
ਕੀ।
ਫੇਰ ਖੜ ਗਿਆ ਹੁਣ।
ਆ ਦੇਖੋ ਰੇ ਅੰਕਲ, ਮੈਂ ਇੱਥੋਂ ਆਏ ਫੜਨਾ, ਮੇਰੇ ਹੱਥ ਤੇ ਹੀ ਮਾਰਨਾ ਮੰਨ ਲਾ।
ਬਸ ਬਸ ਬਸ, ਆ ਗਿਆ ਹੁਣ ਮੇਰੇ ਦਿਮਾਗ। ਹੂੰ, ਆਹੋ।
ਕਿਤੇ ਊਂ ਨਾ ਧਰਦੀ ਤੋੜਦੀ, ਕਿਤੇ ਹੱਥ ਨਾ ਤੋੜਦੀ ਅੜੀ, ਕੰਮ ਖੜਾ ਦੇ।
ਨਹੀਂ।
ਐਕਸ਼ਨ।
ਮੇਰੀ ਗੱਲ ਸੁਣ, ਜੇ ਤੈਨੂੰ ਇੰਨਾ ਹੀ ਆ ਨਾ ਫਿਰ ਫਿਰ
ਉਹ ਸਰਪੰਚਾ ਓਏ, ਆਹ ਕੀ ਤਰੀਕਾ ਤੇਰਾ ਉਹ ਗੱਲ ਕਰਨ ਦਾ?
ਕਲੋਜ਼ ਲਾਈਏ।
ਹਾਂ,
ਐਕਸ਼ਨ।
ਓਏ ਆਹ ਕੀ ਤਰੀਕਾ ਤੇਰਾ ਓਏ?
ਦੇਖ ਦੇਖ ਬਾਪੂ ਦੇਖ, ਮੰਨਦਾ ਮੈਂ ਤੇਰੀ ਗੱਲ ਨੂੰ, ਤੈਨੂੰ ਗੁੱਸਾ ਆਇਆ।
ਗੁੱਸਾ ਆਵੇ ਨਾ।
ਦੁਬਾਰੇ ਕਰ।
ਹਾਏ।
ਬੜਾ ਸੋਹਣਾ ਹੋਇਆ ਸੀ। ਤੂੰ ਮੈਨੂੰ ਫੜਾ ਦੀ ਨਾ ਬੰਦੂਕ,
ਹਾਂ ਹੈਂ ਚੱਲ ਹਾਂ
ਹਾਂ,
ਤੂੰ ਮੈਨੂੰ ਫੜਾ ਦੀ।
ਠੀਕ।
ਇੱਕ ਸੈਕਿੰਡ ਬਈ। ਐਕਸ਼ਨ।
ਲੈ ਦੇਖ ਬਾਪੂ, ਆਇਆ ਨਾ ਤੈਨੂੰ ਗੁੱਸਾ ਆ ਤੇ ਫਿਰ ਮੈਨੂੰ ਵੀ ਨਾ ਆਵੇ।
ਗੁੱਸਾ ਆਵੇ ਨਾ, ਮੇਰੀ ਧੀ ਦੇ ਉੱਤੇ ਹੱਥ ਨਹੀਂ ਬੈਠਾ।
ਓ ਬਾਪੂ ਦੇਖ, ਇਹ ਜਿਹੜੀ ਚੀਜ਼ ਕੀਤੀ ਨਾ ਮੈਂ ਤੈਨੂੰ ਸਮਝਾਉਣ ਮਾਰੇ ਕੀਤੀ ਆ। ਤੂੰ ਮੇਰੀ ਗੱਲ ਸੁਣ ਪਹਿਲਾਂ, ਪੂਰੀ ਧਿਆਨ ਨਾਲ ਗੱਲ ਸੁਣ।
ਓਏ ਗੱਲ ਤਾਂ ਤੂੰ ਮੂੰਹ ਨਾਲ ਵੀ ਕਰ ਸਕਦਾ ਹੈ। ਹਾਂ, ਦੱਸ ਕੀ ਗੱਲ ਹੈ?
ਜਦੋਂ ਮੇਰੇ ਘਰ ਵਾਲੀ ਨੂੰ ਜਾ ਕੇ ਤੇਰਾ ਕੁਲਵੰਤ ਤੇ ਤੇਰਾ ਮੱਘਰ ਹੈ ਉਹਨੂੰ ਜਾ ਕੇ ਧੱਕੇ ਮਾਰਦੇ ਆ, ਧਮਕੀਆਂ ਦਿੰਦੇ ਆ, ਮੈਂ ਜਰੂੰਗਾ।
ਹਾਂ, ਉਹ ਤੂੰ
ਤੂੰ ਜਰ ਲਿਆ? ਤੂੰ ਜਰ ਲਿਆ?
ਉਹ ਗੱਲ ਸੁਣ, ਫਿਰ ਤੂੰ ਉੱਥੇ ਲੜਾਈ ਕਰਨੀ ਸੀ, ਹੁਣ ਤੂੰ ਇਹ ਤੋਂ ਸਿੰਦਰ ਤੋਂ ਬਦਲਾ ਲੈਣਾ ਆ।
ਓ ਬਾਪੂ ਤੂੰ ਗੱਲ ਨੂੰ ਸੋਚ, ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਵੀ ਆਪਾਂ ਇੱਥੇ ਪਿੱਛੇ ਹੋ ਮਾੜਾ ਜਿਹਾ, ਇੱਥੇ
ਹਾਏ,
ਆ ਚੱਲ ਮਾਰ। ਐਕਸ਼ਨ।
ਦੁਬਾਰੇ।
ਐਕਸ਼ਨ।
ਕਿਉਂ ਬਾਪੂ ਆਇਆ ਨਾ ਗੁੱਸਾ ਤੈਨੂੰ?
ਆਵੇ ਨਾ ਗੁੱਸਾ, ਮੇਰੀ ਧੀ ਦੇ ਮੋਢੇ ਤੇ ਹੱਥ ਕਿਵੇਂ ਧਰਿਆ ਤੂੰ ਓਏ?
ਆਇਆ? ਉਹ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਵੀ ਤੈਨੂੰ ਗੁੱਸਾ ਆਇਆ ਨਹੀਂ ਯਾਰ।
ਹੋਰ
ਔਰ ਕਰੀ ਗੱਲ ਤੇ ਤੂੰ ਵੀ ਸੁਣ ਲੈ ਧੋਖੇਬਾਜ਼ੇ।
ਦੇਖ ਲੈ ਧੀਏ, ਕੁਲਵੰਤ ਦਾ ਗੁੱਸਾ ਤੇਰੇ ਤੇ ਕੱਢਦਾ ਫਿਰਦਾ ਹੈ। ਮੈਨੂੰ ਲੱਗਦਾ ਇਹ ਮੈਥੋਂ ਖੜਕਾਈਤੀ ਕਰਵਾਊਗਾ।
ਖਰਚ ਖਰਚ ਕਰਨਾ। ਦੇਖ ਦੇਖ ਕੁਲਵੰਤ,
ਦੇਖ, ਕੁਲਵੰਤ ਦਾ ਬਦਲਾ ਤੈਥੋਂ ਲੈਣ ਨੂੰ ਫਿਰਦਾ ਹੈ।
ਬਾਪੂ, ਗੱਲ ਉਹਦੀ ਵੀ ਸਹੀ ਹੈ ਸਰਪੰਚ ਦੀ। ਅਗਲੇ ਦੀ ਜਨਾਨੀ ਦੇ ਮੋਢੇ ਤੇ ਹੱਥ ਧਰੂਗਾ ਜਾਂ ਉਹਨੂੰ ਪੁੱਠਾ ਸਿੱਧਾ ਬੋਲੂਗਾ, ਅਗਲਾ ਕੋਈ ਜਰ ਲੂ?
ਹਾਂ ਪੁੱਤ, ਮੈਂ ਵੀ ਕੁਲਵੰਤ ਨੂੰ ਕਹਿਣਾ ਵੀ ਤੂੰ
ਨਹੀਂ, ਗਲਤ ਹੋ ਗਿਆ, ਕਿਉਂਕਿ ਤੂੰ ਕਿਹੜਾ ਉਹਦੇ ਮੋਢੇ ਤੇ ਜਾ ਕੇ ਹੱਥ ਧਰਿਆ ਸੀ।
ਹਾਂ।
ਚੱਲ ਦੁਬਾਰਾ ਬਾਪੂ, ਚੱਲ।
ਹਾਂ।
ਐਕਸ਼ਨ।
ਦੇਖ ਲੈ ਸਿੰਦਰ, ਸਰਪੰਚ ਕੁਲਵੰਤ ਤੋਂ ਨਾ, ਗਲਤ ਹੋ ਗਿਆ, ਕੁਲਵੰਤ ਦਾ ਗੁੱਸਾ। ਹਾਂ।
ਐਕਸ਼ਨ।
ਦੇਖ ਲੈ ਸਿੰਦਰ, ਕੁਲਵੰਤ ਦਾ ਗੁੱਸਾ ਤੇਰੇ ਤੇ ਕੱਢਦਾ ਫਿਰਦਾ ਹੈ।
ਬਾਪੂ, ਐਕਸ਼ਨ।
ਇਹਨੇ ਤਾਂ ਤਪਾ ਰੱਖਿਆ ਕੰਜਰ ਨੇ ਮੈਨੂੰ।
ਆਉਣੀਆਂ ਬਾਪੂ। ਐਕਸ਼ਨ।
ਆਉਣੀ ਆ ਬਾਪੂ। ਇਹਨੇ ਤਾਂ ਤਪਾ ਰੱਖਿਆ ਕੰਜਰ ਨੇ ਮੈਨੂੰ। ਸਰਪੰਚ ਵੀ ਆਪਣੀ ਜਗ੍ਹਾ ਤੇ ਜਮਾ ਹੀ ਸਹੀ ਆ। ਇੱਕ ਵਾਰੀ ਕਿਰਾ ਮੈਨੂੰ ਗੁੱਸਾ ਜਿਹਾ ਤਾਂ ਆਇਆ, ਪਰ ਹਰ ਕੋਈ ਮਾੜਾ ਹੀ ਥੋੜਾ ਹੁੰਦਾਗਾ। ਕੋਈ ਨਹੀਂ ਸਰਪੰਚਾ, ਤੂੰ ਹੁਣ ਮੇਰੇ ਨਾਲ ਨਾਰਾਜ਼ ਹੋ ਕੇ ਤਾਂ ਵਗ ਗਿਆ, ਪਰ ਮੈਂ ਵੀ ਤੈਨੂੰ ਮਨਾ ਕੇ ਹਟੂੰ। ਤੈਨੂੰ ਵੀ ਨਾਲੇ ਪਤਾ ਹੀ ਹੈ ਚੰਗਾ ਭਲਾ ਵੀ ਤੈਨੂੰ ਮੈਂ ਕਿੰਨਾ ਪਿਆਰ ਕਰਦੀ ਆ। ਆਈ ਬਾਪੂ।
ਸਹੀ ਹੈ।
ਉਹਦੇ ਮਾਰ ਲਗਾ। ਸਹੀ ਸੀ।
ਸਹੀ ਹੈ, ਦੇਖ ਬਈ ਓਏ।
ਓਕੇ।
ਓਕੇ।
ਪਹਿਲਾਂ ਵਾਲੇ ਨਾਲੋਂ ਤਾਂ ਠੀਕ ਸੀ।
ਬੰਦੂਕ ਲਿਆ।
ਹੋਰ ਹੁਣ ਤੂੰ ਸ਼ਿੰਦਰ ਦੀ ਜਾਨ ਲੈਣੀ ਐ।
ਐਕਸ਼ਨ। ਪੰਜ ਐਕਸ ਮਾਰਾ ਖੰਡ ਉਹ ਦੁਬਾਰੇ ਦੁਬਾਰੇ।
ਕੱਟ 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 ਕੱਟ। ਆ ਹੁਣ ਤਾਂ ਯਾਰ ਕਹਿ ਮੈਂ ਤੈਨੂੰ ਉਹੀ।
ਇੱਥੇ ਜੇ।
ਉਹ ਤਾਂ ਤੂੰ ਆਰਾਮ ਕਰ ਲੈਂਦਾ ਘੰਟਾ ਘਰੇ।
ਚੱਲ ਕੋਈ ਨਹੀਂ, ਤੇਰੇ ਨਾਲ ਚੱਲਦਾ, ਘਰੇ ਕੀ ਕਰਦਾ ਮੈਂ?
ਲੈ ਕਿਵੇਂ ਆ ਵੇ ਮੱਗਰਾ, ਕਿਵੇਂ ਬਈ?
ਠੀਕ ਆ ਠੀਕ ਆ ਦੀਪੀ, ਤੂੰ ਦੱਸ ਬਈ।
ਮੈਂ ਤਾਂ ਵਧੀਆ। ਹੁਣ ਕਿਵੇਂ ਤੇਰੀ ਸੱਟ ਜੀ, ਠੀਕ ਆ?
ਹਾਂ ਹਾਂ, ਹੁਣ ਤਾਂ ਠੀਕ ਆ, ਬਸ ਜ਼ਖਮ ਸੁੱਕ ਗਿਆ, ਕੱਲੇ ਟਾਂਕੇ ਕਟਾਉਣ ਵਾਲੇ ਰਹਿ ਗਏ।
ਫਿਰ ਉਹ
ਮਗਰਾ ਐ ਕਰ, ਮੇਰੀ ਗੱਲ ਹੁਣ ਤੂੰ ਕਰ ਗੱਲਾਂ, ਮੈਂ ਮਾੜਾ ਜਿਹਾ ਭੱਜ ਕੇ ਜਾ ਆਵਾਂ।
ਹਾਂ। ਉਹ ਨਹੀਂ, ਮੈਂ ਚੱਲਦਾ ਤਾਂ ਹੈਗਾ, ਐ ਕਿਵੇਂ ਤਾਂ ਪੱਕਾ ਗੱਲ ਕਰਤੀ ਤੂੰ।
ਆਹ ਊਂ ਹੀ ਭੋਰਤੀ ਗੱਲ ਤਾਂ ਰੁਕ ਜਾ।
ਤੇ ਫਿਰ ਹੁਣ ਉਹਨੇ ਕਿਹਾ ਤਾਂ ਹੈਗਾ ਸੀਗਾ ਨਾ, ਕਹਿੰਦਾ ਸਿੱਧੇ
ਹਜੇ ਨਹੀਂ।
ਤੂੰ ਕਹਿ ਦੀ ਨਾ, ਤੂੰ ਕਹਿ ਦੀ ਕਿ ਕਿ- ਕਿ ਯਾਰ ਟਾਈਮ ਲੱਗ ਜੂ। ਹਾਂ ਭਾਈ ਠੀਕ ਆ ਠੀਕ ਆ। ਇਹ ਦੀਪੀ ਅਸੀਂ ਕਾਹਲੀ ਜਾਂ ਮੈਂ ਕਹੂੰ ਉਹ ਹਾਂ, ਤੂੰ ਖੜਾ ਲਈ।
ਮੈਂ ਕਹੂੰ ਖੜ ਜਾ ਵੇ, ਫਿਰ ਤੂੰ ਕਹੀ ਕਹਿ ਲੈ ਦੀਪੀ ਤੇਰੇ ਨਾਲ ਤਾਂ ਹੁਣ ਗੱਲਾਂ ਕਰੂਗੀ, ਤੈਨੂੰ ਲੱਗੂਗਾ ਟਾਈਮ। ਮਗਰ ਮੈਂ
ਚੱਲ ਤੂੰ ਲੈ ਲੈ ਇਹਦਾ ਪਤਾ ਕਹਿ, ਉਹ ਤੂੰ ਆ ਜੀ ਉੱਥੇ, ਐ ਕਹਿ ਕੇ ਜਾਈ, ਫਿਰ ਉਹ ਸਵਾਦ ਜਿਹਾ।
ਕੁਲਵੰਤ, ਮੈਂ ਮੇਰਾ ਭੱਜ ਕੇ ਆਵਾਂਗੇ।
ਮਗਰਾ ਮੈਂ ਤਾਂ ਤੈਨੂੰ ਐਵੇਂ ਘੜੀਸਿਆ ਯਾਰ, ਤੂੰ ਘਰੇ ਆਰਾਮ ਕਰ ਲੈਂਦਾ ਘੰਟਾ।
ਉਹ ਚੱਲ ਕੋਈ ਨਹੀਂ, ਤੇਰੇ ਨਾਲ ਚੱਲੂ।
ਲੈ ਵੇ ਕਿਵੇਂ ਮੱਗਰਾ, ਕਿਵੇਂ ਬਈ?
ਠੀਕ ਆ ਬਈ ਦੀਪੀ, ਤੂੰ ਦੱਸ।
ਠੀਕ ਹੈ?
ਠੀਕ ਹੈ ਭਾਈ, ਤੂੰ ਦੱਸ।
ਮੈਂ ਤਾਂ ਠੀਕ ਆ। ਤੇਰੀ ਸੱਟ ਜੀ ਕਿਵੇਂ ਆ ਹੁਣ?
ਠੀਕ ਆ ਹੁਣ ਤਾਂ।
ਫਰਕ ਹੈ?
ਹਾਂ ਹਾਂ, ਹੁਣ ਤਾਂ ਠੀਕ ਆ, ਜ਼ਖਮ ਸੁੱਕ ਗਿਆ, ਬਸ ਟਾਂਕੇ ਕਟਾਉਣ ਵਾਲੇ ਰਹਿ ਗਏ।
ਬਾਵਾ ਵੱਜ ਗਈ ਸੀ ਹੈ?
ਬਸ ਬਾਵਾ ਦਾ ਕਾਹਨੂੰ, ਇੰਨੇ ਕੁ ਸੱਟ ਨਾਲ ਤਾਂ ਕੀ ਹੁੰਦਾ, ਠੀਕ ਆ ਹੁਣ ਤਾਂ ਜਮਾ।
ਚੱਲ ਕੋਈ ਨਹੀਂ, ਮੈਂ ਤਾਂ ਸੋਚੀ ਆਂਦੀ ਸੀ, ਮੈਂ ਕਿਹਾ ਚੱਲ ਤੇਰੇ ਕੋਲ ਘਰੇ ਆਉਂਗੀ, ਤੂੰ ਮੈਨੂੰ
ਚੱਲ ਮੋਹਰ ਲਵਾ ਕੇ ਆਉਣੀ ਆ, ਲਵਾ ਲਿਆ ਫਿਰ।
ਅੱਛਾ ਠੀਕ ਹੈ।
ਐ ਬਣੂ ਨਾ ਆਪੂ ਸਰ।
ਵੇ ਕੀ ਹੋ ਗਿਆ
ਉਹ ਨਹੀਂ, ਮੈਂ ਤੈਨੂੰ ਐ ਕਹਿੰਦਾ ਸੀਗਾ ਵੀ ਬਾਹਲਾ ਲੇਟ ਤਾਂ ਨਹੀਂ ਹੁੰਦਾ ਇਹ। ਪਹਿਲਾਂ ਇਹਦਾ ਆ ਗੱਲ
ਹਾਂ, ਬਾਹਲਾ ਲੇਟ ਤਾਂ ਨਹੀਂ।
ਯਾਰ? ਤੂੰ
ਖੜਿਆ ਕਿ ਬੋਲੀ ਵਿੱਚ।
ਮਗਰਾ ਤੈਨੂੰ ਮੈਂ ਤਾਂ ਐਵੇਂ ਘੜੀਸਿਆ ਯਾਰ।
ਚੱਲ ਕੋਈ ਨਹੀਂ, ਮੈਂ ਘਰੇ ਵੀ ਕੀ ਕਰਦਾ ਯਾਰ ਸਾਰਾ ਦਿਨ।
ਵੇ ਕਿਵੇਂ ਮਗਰਾ?
ਠੀਕ ਆ ਬਈ, ਤੂੰ ਦੱਸ ਦੀਪੀ।
ਮੈਂ ਵੀ ਠੀਕ ਹੈ। ਕਿਵੇਂ ਕੁਲਵੰਤ?
ਠੀਕ ਹੈ ਭਾਈ, ਤੂੰ ਦੱਸ।
ਅੱਛਾ ਵੇ ਤੇਰੀ ਸੱਟ ਜੀ ਕਿਵੇਂ ਆ ਹੁਣ?
ਹੁਣ ਤਾਂ ਠੀਕ ਆ।
ਫਰਕ ਆ ਅੱਗੇ ਨਾਲੋਂ?
ਲਾਹੌਰ ਹੁਣ ਜ਼ਖਮ ਸੁੱਕ ਗਿਆ, ਏਡੀ ਗੁੱਡੀ ਕੁ ਸੱਟ ਸੀ, ਬਸ ਟਾਂਕੇ ਕੱਟਣ ਵਾਲੇ ਰਹਿ ਗਏ ਇਕੱਲੇ।
ਜਦੋਂ ਟਾਂਕੇ ਲੱਗ ਗਏ, ਹਜੇ ਵੱਡੀ ਸੱਟ ਨਹੀਂ ਸੀ, ਤੂੰ ਤਾਂ ਐ ਗੱਲਾਂ ਕਰਦਾ ਹੁੰਨਾਗਾ।
ਉਹ ਕੋਈ ਨਹੀਂ, ਇੰਨੇ ਕੁ ਤਾਂ ਸੱਟਾਂ ਹੁੱਟਾਂ ਵੱਜਦੀਆਂ ਰਹਿੰਦੀਆਂ ਨੇ। ਤੂੰ ਦੱਸ, ਘਰੇ ਸਭ ਠੀਕ ਆ?
ਅੱਛਾ, ਸਾਰੇ ਠੀਕ ਠਾਕ ਆ। ਮੈਂ ਤਾਂ ਇਹੀ ਸੋਚੀ ਜਾਂਦੀ ਸੀਗੀ ਵੀ ਤੇਰੇ ਕਾਹਤੋਂ ਮਾਰਿਆ ਉਹਨੇ ਗੰਡਾਸਾ?
ਓ ਯਾਰ ਸਾਰੇ ਪਿੰਡ ਨੂੰ ਤਾਂ ਪਤਾ ਹੈਗਾ ਵੀ ਮੈਂ ਉੱਥੇ ਬੈਠਾ ਸੀਗਾ ਤੇ ਉਹ ਮੇਰੇ ਗੰਡਾਸਾ ਮਾਰ ਗਿਆ।
ਲੈ ਬਈ ਬੈਠੇ ਦੇ ਤੇਰੇ ਨਹੀਂ ਮਾਰ ਗਿਆ ਉਹ ਕਦੇ ਗੰਡਾਸਾ?
ਉਹ ਨਹੀਂ ਭਾਈ, ਥੋੜੀ ਦੁਸ਼ਮਣੀ ਥੋੜੀ ਭੈੜੀ ਇਹਨਾਂ ਨਾਲ।
ਅੱਛਾ, ਉਹ ਮੈਂ ਤਾਂ ਐ ਕਹਿੰਦੀ ਸੀ ਘਰ ਵਾਲੀ ਕਿਸੇ ਦੀ, ਮਸ਼ੂਕ ਕਿਸੇ ਦੀ ਵੀ ਚੱਲ ਹਨਾ, ਤੂੰ ਤਾਂ ਵਿੱਚੋਂ ਹੀ ਬੋਈਏ ਚ ਬੰਨ ਤੜਾਉਂਦਾ ਰਹਿਣਾਗਾ।
ਲੈ ਇਹ ਕੀ ਮਤਲਬ ਹੋਇਆ ਵੀ ਘਰ ਵਾਲੀ?
ਕੀ ਮਤਲਬ ਭਾਈ ਤੇਰਾ ਕਹਿਣ ਦਾ?
ਉਹ ਮੇਰੇ ਯਾਰ ਦੇ ਘਰ ਵਾਲੀ ਸੀ।
ਫਿਰ ਮੈਂ ਉਹੀ ਤਾਂ
ਨਾਲੇ ਉਹਦੇ ਪਿੱਛੇ ਤੈਨੂੰ ਕਿਹਨੇ ਕਹਿਤਾ ਵੀ ਉਹਦੇ ਪਿੱਛੇ ਗੰਡਾਸਾ ਮਾਰਿਆ?
ਬੇ ਮੈਂ ਤਾਂ ਤੈਨੂੰ ਐ ਕਹਿਣੀ ਆ, ਦੇਖ ਤੂੰ ਇਹਦਾ ਪੱਕਾ ਪੱਕਾ ਅੜੀ ਆ ਨਾ, ਫੇਰ ਉਹ ਤੇਰੇ ਤੇ ਵੱਧ ਲੱਗਦਾ, ਕਾਹ ਤੋਂ ਲੱਗਦਾ?
ਮੈਂ ਦੱਸਦਾ, ਮੈਂ ਦੋ ਵਾਰੀ ਭਜਾ ਲਿਆ ਉਹਨੂੰ, ਗੰਡਾਸੇ ਦੇ ਕੇ ਆ ਗਿਆ ਸੀ ਮੇਰੇ ਕੋਲੇ ਉਹ।
ਹਾਂ
ਅੱਜ ਜਦੋਂ ਮੇਰੀ ਜਨਾਨੀ ਭਜਾਈ ਉਹਨੇ, ਹੈ ਉਦੋਂ ਬਾਅਦ ਦੋ ਤਿੰਨ ਵਾਰੀ ਮੈਂ ਉਹ ਭਜਾ ਲਿਆ, ਫਿਰ ਲੋਹੜੀ ਤੇ ਕੁੱਟਿਆ, ਤਾਂ ਮੇਰੇ ਨਾਲ ਖੁੰਦਕ ਰੱਖਦਾ ਉਹ।
ਅੱਛਾ ਠੀਕ ਹੈ। ਫਿਰ ਤੂੰ ਕਿਉਂ ਕੁੱਟਦਾ?
ਤੂੰ ਤਾਂ ਉਹੀ ਰੌਲਾ ਪਈ ਨੇ।
ਇਹ ਕੁੱਟੇ ਤਾਂ ਮੰਨ ਲਈਏ ਵੀ ਇਹ ਤਾਂ ਚੱਲ।
ਲੈ ਉਹ ਯਾਰ ਗੱਲ ਕਿਸ ਮੈਨੂੰ ਕਹਿੰਦੇ ਗੱਲ ਉਹ ਹੈ ਹੀ ਨਹੀਂ,
ਉਹ ਲੋਹੜੀ ਤੇ ਕੁੱਟਿਆ ਨਹੀਂ ਉੱਦੇ ਸੀ? ਓ ਯਾਰ ਮੈਂ ਕਹੀ ਜਾਂਦਾ ਸਾਰਾ ਹੀ ਸੀਨ ਗਲਤ
ਕਿਣੇ ਪੈ ਰਹੀ ਹੈ ਬਾਈ
ਕਿਹਨੇ ਪੈ
ਕਰ ਗਈ ਇਹ।
ਇਹ ਤਾਂ ਇਹ ਵੀ ਤੇਰਾ ਡਾਇਲੌਗ ਸਹੀ ਨਹੀਂ ਹੈ, ਇਹ ਤਾਂ ਕਿਣੇ ਪੈ ਰਹੀ ਹੈ।
ਗਈ ਫਿਰ ਮੈਂ ਹੁਣ ਕਿੱਧਰ ਨੂੰ?
ਉਹ ਤਾਂ ਹੀ ਉੱਥੇ ਬਾਹਰ ਜਾਣ ਦਾ ਤੇਰਾ ਬਣਦਾ, ਤੂੰ ਬਾਹਰ ਜਾਏਂਗਾ।
ਤੇ ਮੈਂ ਇਹ ਤਾਂ ਕਹਿੰਦਾ ਤੂੰ ਕਹਿ
ਹਾਂ ਜਾਈ
ਨਹੀਂ ਤੂੰ
ਜਾਣਾ ਨਹੀਂ।
ਕੁਲਵੰਤ ਜਾਈ। ਹਾਂ
ਇੱਥੋਂ ਜਦੋਂ ਕਹਿੰਦਾ ਵੀ ਸੱਟ ਛੋਟੀ ਹੈ ਨਾ, ਇੱਥੋਂ ਤੱਕ ਕਹਿ ਚੱਲ ਠੀਕ ਹੈ ਯਾਰ, ਆ ਜੀ ਮੈਂ ਚਾਹ ਬਣਾਉਣਾ,
ਹੂੰ ਓ ਯਾਰ ਤੂੰ ਪਤਾ ਲੈਣ ਵਾਲੀ ਕਹਿੰਦੀ ਨਾ।
ਹੂੰ
ਠੀਕ ਹੈ।
ਠੀਕ
ਮੈਂ ਚੱਲ ਹੁਣ।
ਗੱਲ ਭਾਈ ਪੂਰੀ
ਹਾਂ
ਹਾਂ
ਸੁਣ ਲੈ, ਹਜੇ ਵੀ ਨਾ ਭੱਜੋ। ਤੂੰ ਕਹਿ ਮੈਂ ਚਾਹ ਬਣਾ ਚਾਹ ਬਣਾ ਲਾ ਆ ਜੀ। ਇਹ ਬਾਅਦ ਬ- ਇਹ ਤਾਂ ਹਾਂ ਮੈਨੂੰ ਐਂ ਦੱਸ, ਸਹੀ ਸਹੀ ਦੱਸ ਗੱਲ ਕੀ ਸੀ।
ਭਾਗਿਆ ਵੇ
ਦੱਸ ਤਾਂ ਦਿੱਤੀ ਤੈਨੂੰ ਗੱਲ ਕੀ ਹੋਣੀ ਕੀ ਸੀ ਕਿ ਮੈਨੂੰ ਪਤਾ ਕਿ ਇਹ ਸਰਪੰਚ ਨੇ ਮਾਰਿਆ ਨਾ।
ਹੂੰ
ਇਹ ਕਹ ਤੂੰ ਹਾਂ
ਉਹ ਤਾਂ ਉਹ ਤਾਂ ਸਾਰੇ ਪਿੰਡ ਨੂੰ ਨਹੀਂ ਪਤਾ।
ਨਾ ਕਹਿ।
ਤੇ ਫਿਰ ਕਹਿ ਐਂ ਵੀ ਪਤਾ ਵੀ ਕਿਉਂ ਮਾਰਿਆ।
ਹਾਂ
ਹਾਂ ਫਿਰ ਤੂੰ ਉਹਦੀ ਛੇੜ ਪ- ਹਾਂ ਤੇ ਫਿਰ ਫਿਰ ਤੂੰ ਕਹੀਂ ਕਹਿ ਆ, ਤੂੰ ਉਹਦੀ ਮਸ਼ੂਕ ਬੰਦੇ ਛੇੜਦਾ ਛੁੜਦਾ ਹੋਏਗਾ ਤਾਂ ਮਾਰਿਆ ਉਹ।
ਹਾਂ ਮੈਂ ਕਹਿੰਦਾ ਉਹ ਵੀ ਪਤਾ। ਕਹਿੰਦਾ ਅੱਛਾ ਮਤਲਬ ਸ਼ਿੰਦਰ ਬਜਾ ਹੈਂ ਕੌਣ ਕਹਿੰਦਾ?
ਹਾਂ ਐ ਉਹ ਕਿੱਥੇ ਖੰਗਣ ਦਿੰਦਾ ਮਸੂਕ ਕੰਨੀ ਤਾਂ, ਨਾਲੇ ਆਪਦੇ ਮੱਥੇ ਦਾ ਹੱਥ ਮਾਰ ਲੂੰ।
ਹਾਂ ਹਾਂ ਤੇ ਵੈਸੇ ਤੈਨੂੰ ਕੀ ਜੈਲਸੀ ਉਹਦੇ ਨਾਲ, ਤੂੰ ਕਹੀਂ ਕਹਿ ਹਾਂ ਤੂੰ ਕਹ ਹਾਂ ਹੈ ਕਿਉਂ ਨਹੀਂ।
ਮੈਂ ਕਹੂੰ ਹਾਂ ਵੀ ਤੈਨੂੰ ਮੈਂ ਕਹਾਂ ਹਾਂ ਹੈ ਕਿਉਂ ਨਹੀਂ,
ਤਾਂ ਫਿਰ ਇਹ ਤੂੰ ਸੱਚ ਕਹਿ ਉਹ ਨਹੀਂ ਖੰਗਣ ਦਿੰਦਾ ਕਿਸੇ ਦੇ ਘਰ ਵਾਲੀ।
ਮੈਂ ਰਾਜੂ ਉਹੀ ਕਹੀ, ਮੈਂ ਆਪੇ ਸਾਂਭ ਲੂਗੇ।
ਹਾਂ ਵੀ ਕਿਸੇ ਦੇ ਘਰ ਵਾਲੀ ਕਿਸੇ ਤੂੰ ਵਿੱਚੋਂ ਹੀ
ਇਹ ਇਹਦੇ ਮੈਂ ਜ਼ਖਮਾਂ ਤੇ ਨੂਨ ਪਾਉਂਗੀ ਵੀ ਵੀ ਮਸ਼ੂਕ ਦੇਖ ਇੰਨੇ ਸਾਲਾਂ ਤੋਂ ਹੁਣ ਸਰਪੰਚ ਨਾਲ ਤੈਨੂੰ ਪਤਾ ਪੱਕੀ ਆ ਉਹ,
ਨਾਲੇ ਤਾਂ ਨੂਣ ਪਾਉਣਾ। ਹਾਂ ਵੀ ਜੇ ਤੂੰ ਵੀ ਹਾਂ ਵੀ ਜੇ ਤੂੰ ਕਹਿਣਾ ਵੀ ਮੈਂ ਫਸਾ ਲੂੰਗਾ, ਰਹਿਣ ਦੇ।
ਮੈਂ ਮੰਨਣੀ ਨਹੀਂ ਹੈਗਾ
ਉਹ ਨਹੀਂ ਖੰਗਣ ਦਿੰਦਾ
ਗੱਲ ਸੁਣ। ਮੈਂ ਇਹਨੂੰ ਗੱਲ ਕਹਿਦਾ ਇਹ ਵੀ ਮੈਂ ਨਹੀਂ ਉਹਦੇ ਪਿੱਛੇ ਵੱਜਿਆ ਗੰਡਾਸਾ, ਮੈਂ ਦੱਬਣੀ ਆ ਗੱਲ ਕਿ ਮੰਨ ਜਾ?
ਮੰਨਣਾ ਮੰਨ ਜਾ, ਮੰਨ ਜਾ, ਕਿਵੇਂ ਮਰਜ਼ੀ ਕਰ ਲਈ ਯਾਰ, ਪਰ ਕੁੱਲ ਮਿਲਾ ਕੇ ਗੱਲ ਤੂੰ ਇਹ
ਨਾ, ਮੰਨਣਾ ਨਹੀਂ।
ਇਹਦੇ ਕੋਲੇ ਗੱਲ ਨਹੀਂ ਨਾ ਖੋਲੀ, ਆਪਣੇ ਤਿੰਨਾਂ 'ਚ ਗੱਲ ਆ
ਮੈਨੂੰ ਤਾਂ ਪਤਾ ਲੱਗ ਗਿਆ, ਤੂੰ ਐ ਸਮਝ।
ਇਹਨੂੰ ਪਤਾ
ਫਿਰ ਤੂੰ ਐ ਕਹਿ ਦੇ ਕਿ ਜੇ ਤੈਨੂੰ ਪਤਾ ਨਾ ਭੈਣ ਬਣ ਕੇ ਇਹ ਗੱਲ ਖਿਲਾ ਦੇ, ਜੇ ਤੈਨੂੰ ਪਤਾ ਗਾ ਨਾ ਤਾਂ ਤੂੰ ਭੈਣ ਬਣ ਕੇ ਹੁਣ ਇੱਥੇ ਹੀ ਰਹੀ ਜਗ੍ਹਾ, ਇੱਥੇ ਹੀ
ਹੁਣ ਤਾਂ।
ਨਾ ਇਹ ਗੱਲ
ਰੱਖੀ ਗੱਲ।
ਇਹ ਫਿਰ ਔਖਾ ਹੋ ਜਾਊ,
ਇਹ ਤਾਂ ਦੱਬਣਾ ਹੀ- ਤੇ ਇਹ ਗੱਲ ਤਾਂ ਖੋਲਣੀ ਨਹੀਂ। ਇਹ ਤੂੰ ਸਮਝਦੀ ਕਿ ਮੈਨੂੰ ਸਾਰਾ ਪਤਾ ਕਿਉਂ ਵੱਜਿਆ ਕਿਵੇਂ।
ਮੈਂ ਮੰਨਦਾ ਹੀ ਨਹੀਂ।
ਚੱਲ ਕੋਈ ਨੀ, ਆਖੋ ਹੁਣ ਤਾਂ
ਹਾਂ
ਮੈਂ ਕੋ ਨਹੀਂ ਯਾਰ।
ਤੈਨੂੰ ਇਹ ਸੱਟ ਦਾ ਦੁੱਖ ਵੀ ਨਹੀਂ ਲੱਗਦਾ ਹੋਣਾ, ਜਾਂਦੀ ਜਾਂਦੀ ਕਹੂੰਗੀ।
ਹਾਂ ਤੇ ਫਿਰ ਫਿਰ ਤੂੰ ਇਹਨੂੰ ਇਹ ਦੁਬਾਰਾ ਪੁੱਛੀ ਕਹਿ ਅੱਛਾ ਤੂੰ ਕਿੱਧਰ ਨੂੰ ਚੱਲੀ, ਕਹਿ ਮੈਂ ਤਾਂ ਆਹ ਕਰਨ ਚੱਲੀ।
ਤੂੰ ਤੂੰ ਕਿੱਧਰ ਚੱਲੀ ਸੀਗੀ? ਤੂੰ ਇਧਰੋਂ ਕਿੱਧਰੋਂ ਆਈ ਆ ਪੁੱਛੂ।
ਹਾਂ ਚੱਲ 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 ਚਲੋ। ਉਹ।
ਸਾਲਾ ਮੈਂ ਕਹਿੰਦਾ ਸੀ ਵਾਲੀ ਵੀ ਮੈਂ ਮ- ਅਸੀਂ ਤਾਂ ਸਾਰੇ ਘਰ 'ਚ ਭਲੇ, ਸਾਨੂੰ ਤੇ ਹੈ ਨਹੀਂ। ਇਹ ਕਹਿੰਦੀ ਆ ਕੱਲ ਮੈਂ ਦੇਖਿਆ, ਪਰ ਉਹ ਹੈ ਕਿੱਥੇ ਆ?
ਲਾ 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 ਲਾ।
ਫਿਰ ਤੂੰ ਫਿਰ ਤੂੰ ਆਏਗਾ ਇੱਥੇ ਕਹਿ ਕਿ ਮੱਗਰਾ ਮੇਰੀ ਗੱਲ ਨਾ ਨਾ ਮੇਰੀ ਗੱਲ ਸੁਣ, ਇਹ ਤਾਂ ਜੀਣਾ ਦੁੱਬਰ ਹੀ ਹੋਇਆ ਪਿਆ, ਜਾਂ ਤਾਂ ਮਰ ਜਾ ਤੇ ਜਾਂ
ਆ ਉਹ ਤਾਂ ਲਾਉਣਾ ਹੀ ਅਸੀਂ ਸਾਲਾ ਆ ਵੀ ਗੱਲ ਉੱਡ ਗਈ। ਜਾਂ ਮਾਰ ਦੇ।
ਤੇ ਜਾ ਮਾਰ ਦੇ।
ਕੋਈ ਤੁਸੀਂ ਐਕਸ਼ਨ।
ਕਮਾਲ ਹੋ ਗਈ, ਮੈਂ ਸਾਲਾ ਸਾਰਾ ਘਰ ਭਾਲ ਲਿਆ, ਸਾਨੂੰ ਤੇ ਹੈ ਨਹੀਂ। ਇਹ ਕਹਿੰਦੀ ਆ ਮੈਂ ਕੱਲ ਹੀ ਦੇਖਿਆ ਉਹਨੂੰ, ਤੇ ਉੱਤੋਂ ਗੱਲ ਉੱਡ ਗਈ ਵੀ ਜਨਾਨੀ ਪਿੱਛੇ ਬੰਦਾ। ਦੁਬਾਰੇ ਕਰ, ਦੁਬਾਰੇ ਆਈਂ ਦੀ ਇੱਥੇ।
ਉਹ ਜਮਾ ਸਿਰਾ ਤੁਰ ਪਓ ਮੈਡਮ ਜੀ। ਐਕਸ਼ਨ।
ਹੈ ਸਾਲਾ, ਅਸੀਂ ਉਹ ਸਾਰੇ ਘਰੇ ਭਾਲ ਲਿਆ, ਸਾਨੂੰ ਤੇ ਆਇਆ ਨਹੀਂ, ਤੇ ਇਹ ਕਹਿੰਦੀ ਹੈਗੀ ਵੀ ਮੈਂ ਉਹਨੂੰ ਕੱਲ ਹੀ ਮਿਲੀ ਆ। ਉੱਤੋਂ ਆ ਗੱਲ ਉੱਡ ਗਈ ਜਨਾਨੀ ਵਾਲੀ ਵੀ ਜਨਾਨੀ ਪਿੱਛੇ ਸਿਰ ਪਾਟਿਆ। ਲੈ ਮੱਗਰਾ, ਇਹ ਤਾਂ ਹੁਣ ਗੱਲ ਅਣਖ ਤੇ ਆ ਗਈ, ਜਾਂ ਮਰ ਜਾ ਤੇ ਜਾਂ ਮਾਰ ਦੇ।
ਮੇਰੇ ਤੋਂ ਨਹੀਂ ਹੁੰਦੀ ਜ਼ਮਾਨਤ ਤੇਰੀ ਆ। ਹਾਂ ਹਾਂ, ਅੱਜ ਤਾਂ ਦਸਵੀਂ ਆ, ਮੈਂ ਕਾਹਨੂੰ ਪੈਂਦੀ ਫਿਰਦੀ ਆ? ਇਹ ਰੁ- ਰੁੜਨੇ ਦੀ ਖਾਤਰ ਗੁਰੂ ਘਰੇ ਜਾ ਕੇ ਅਰਦਾਸ ਹੀ ਕਰ ਲਾਂ ਕਿ ਰੱਬਾ ਛੱਡ ਦੇਵੇ ਇਹ ਕੁੱਤੇ ਕੰਮ।
ਕੱਟ।
ਮੈਂ ਹੀ ਕਹਿੰਦੀ ਆ, ਪਰਮਾਤਮਾ ਸੱਚੀ ਬਖਸ਼ ਦੇ, ਮੈਨੂੰ ਵੀ ਬਖਸ਼ ਦੇ, ਇਹਨੂੰ ਵੀ ਬਖਸ਼ ਦੇ, ਪਾ ਦੇ ਇਹਨੂੰ ਸਿੱਧੇ ਰਾਹ ਜੇ ਪੈਂਦਾ ਇਹ। ਹਾਂ, ਜਾ ਕੇ ਆਵਾਂ, ਹੋਰ ਕਵੇਲਾ ਹੋ ਜੂ ਨਹੀਂ ਤਾਂ। ਆ ਜਾ।
ਆ ਜਾ। ਹੈਗਾ ਲੈ ਗੇਟ ਵੀ ਅੱਜ ਖੜ ਜਾ, ਦੁਬਾਰੇ ਕਰ।
ਕਿਵੇਂ ਆ? ਐਕਸ਼ਨ।
ਬੇ ਸਰਪੰਚਾ।
ਮੈਡਮ ਕੱਲਾ ਕਿਵੇਂ ਆ ਕਹਿਣਾ, ਸਰਪੰਚਾ ਤੁਸੀਂ ਉਰੇ ਕਹਿ।
ਬਹਿ ਜਾ।
ਟਾਇਰ ਆ ਕੇ ਬੋਲੇ ਲਾ ਦੇ ਪਹਿਲਾਂ ਮੈਂ।
ਕੱਟ ਇੱਥੋਂ ਲਾ ਓਏ, ਇੱਥੋਂ ਇਧਰੋਂ। ਮੈਂ ਦੇਖੀ ਐ ਕਰੂੰਗਾ, ਦੇਖੀ ਐ ਵੀ ਕੀ ਗੱਲ ਝੋਲਾ ਟੰਗਿਆ ਪਿਆ।
ਬੇ ਬਾਹਰ ਜਾਣਾ ਲਾ। ਆ ਗਏ ਸੀਨ ਲਾ।
ਥੋੜਾ ਪਿੱਛੇ ਆ ਬਈ, ਨਾਲ ਨਾਲ ਉਹ ਤੋੜ ਹੁੰਦਾ ਜਾਨਾ ਸੋਹਣਿਆ, ਝਾਕਣੀ ਚ ਪੈ ਗਿਆ ਫਰਕ ਵੇ ਅੱਖੀਆਂ ਦਾ। ਹਾਂ
ਬਿਲਾ ਦੇ ਹੁਣ।
ਉਹ ਲਾਉਣਾ ਅੱਗੇ ਹੋ।
ਹਾਏ, ਬਾਹਰ ਜਾਣ, ਬਾਹਰ ਜਾਣ ਲਾ ਬਾਈ ਬਣ ਕੇ।
ਬੇ ਸਰਪੰਚ, ਬਾਹਰ ਕਾਹਤੋਂ ਪੜੀ ਜਾਂਦਾ? ਮੋਹਰ ਨਹੀਂ ਲਵਾਉਣੀ ਕਿ ਲਵਾਉਣੀ ਹੈ? ਪਰ ਬਾਹਰ ਦਾ ਕੀ ਮਤਲਬ?
ਨੀ ਝੋਲਾ ਟ- ਨਹੀਂ ਕਿ ਤੇਰੇ ਮਾਰਾਂ ਨਾ ਮੂੰਹ ਤੇ।
ਨਾ। ਮੈਂ ਕਿਹਾ ਕੰਨ ਤੇ ਮਾਰੂ ਮੈਂ ਥਾਪੜਾ।
ਕਰ ਤੇਰੇ ਮਾਰਾਂ ਨਾ ਮੈਂ ਮੂੰਹ ਤੇ ਥਾਪੜਾ। ਕਿਉਂ ਇੰਨੀ ਘਟੀਆ ਸੋਚ ਹੈ ਤੇਰੀ? ਚੱਲ।
ਹਾਂ, ਘਟੀਆ ਸੋਚ ਆ ਤੇਰੀ।
ਹਾਂ, ਚੱਲ।
ਕਿੱਥੇ ਹੋਰ ਫਿਰ ਤੂੰ ਬਾਹਰ ਮੋ- ਲਵਾਉਣੀ ਤਾਂ ਮੋਹਰ ਆ, ਤੂੰ ਲਾ- ਲਾਈ ਬਾਹਰ ਜਾਨਾ।
ਲਾਈ ਬਾਹਰ ਜਾਨਾ, ਚੱਲ।
ਹਾਂ, ਕਹਿ ਲਾਈ ਬਾਹਰ ਜਾਨਾ। ਉਹ ਕੰਮ।
ਚੱਲ ਚੱਲ ਚੱਲ।
ਮੱਥੋਂ ਨਾ ਮਰਜੀ ਮੋਹਰ ਲਵਾਉਣੀ ਹੈ ਕਿ ਹਾਂ?
ਬਾਹਰ ਕਾ ਤੂੰ ਲਾਉਣਾ? ਮੋਹਰ ਲਾਉਣੀ ਹੈ, ਬਾਹਰ ਨਹੀਂ ਲਾਉਣਾ।
ਤੇਰਾ ਮਾਰੂ ਥਾਪੜਾ ਇੱਕ ਮੂੰਹ ਤੇ।
ਕਿਉਂ?
ਕੀ ਕਿਹਾ ਸੀ ਤੂੰ?
ਮੈਂ ਕਿਹਾ ਮੋਹਰ ਲਾਉਣੀ ਹੈ, ਬਾਹਰ ਨਹੀਂ ਲਾਉਣਾ।
ਤੂੰ ਕੀ ਕਿਹਾ ਸੀ ਵੀ ਆਹ ਕਹੀ?
ਐ ਕਹੇ ਤੇਰੇ ਮੋਹਰਾ ਨਾ ਕੰਨ ਤੇ ਹੈ।
ਗੰਦੀ ਸੋਚ। ਮਾੜੀ ਸੋਚ।
ਹਾਂ।
ਹਾਂ, ਮਾੜੀ ਸੋਚ। ਤੇ ਮੋਹਰਾ ਨਾ ਖਿੱਚ ਕੇ ਚਪੇੜ ਤੇਰੇ ਕਾਹਤੋਂ ਥੱਪੜਾ ਮਾਰੇਗਾ?
ਇਹਦੇ ਉੱਥੇ ਲਾਈ, ਉੱਥੇ ਲਾਈ। ਮਾੜੀ ਸੋਚ।
ਫਿਰ ਬਾਹਰ ਕਾਹਤੋਂ ਲਾਈ ਜਾਂਦਾ?
ਮੋਹਰ ਲਵਾਉਣੀ ਹੈ?
ਲਵਾਉਣੀ ਆ।
ਫਿਰ ਬਾਹਰ ਲੱਗੂਗਾ।
ਲਾ ਦੇ।
ਇੱਧਰ ਆ, ਇੱਧਰ ਆ। ਦੁਬਾਰੇ ਕਹਿ ਕਹਿ ਲਾ ਦੇ ਹਨਾ, ਫਿਰ ਮੈਂ ਇੱਥੋਂ ਐ ਲਾਉਂਗਾ ਚੰਗਾ, ਇੱਥੋਂ ਐ ਲਾਉਂਗਾ ਚੰਗਾ। ਐ ਲਾ।
ਆ ਪਿਆ ਸੀ ਤੇਰਾ ਪਿਓ।
ਮੈਂ ਕਹਿੰਦਾ ਆ ਦੇ, ਆ ਤੇਰਾ ਪਿਓ, ਇਹਦੇ ਚ ਮੋਹਰ ਹੈ।
ਠੀਕ ਆ।
ਘਟੀਆ ਸੋਚ।
ਲਾ ਦੇ। ਤੇ ਉਹੀ ਪੇਟੀ ਚ ਪੇਟੀ ਚ ਕਰੀ ਗਏ ਨੇ।
ਫਿਰ ਦਿਖਾਈ ਨਹੀਂ ਮੈਂ ਉੱਤੇ ਸੀ ਕੈਮਰਾ।
ਚੱਲ ਠੀਕ ਹੈ ਫਿਰ, ਮੈਨੂੰ ਵੀ ਇਹੀ ਸੀ ਲੱਗ ਗਈ।
ਐਕਸ਼ਨ।
ਚੱਕ ਆ ਸੈਂ ਤਾਂ ਥੋੜੇ ਮੇਰੇ ਉੜਦੂ ਜਿਹੇ ਚ।
ਕੱਟ।
ਕਿਉਂ ਉਰਦੂ ਚ?
ਇੱਥੋਂ ਇਧਰੋਂ ਚੜੀ ਨਾ, ਇੱਥੇ ਖੜ ਕੇ ਦੇਖ। ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ।
ਇਹ ਇੰਨਾ ਇਹ ਤਾਂ ਇਹ ਜਿਹਾ ਨਾ, ਇਹ ਤਾਂ ਇਹ ਜਿਹਾ ਹੈ ਨਹੀਂ ਸੀ।
ਨਾ।
ਦੀਪੀ, ਕੀ ਗੱਲ ਅੜੀਏ?
ਸਰਪੰਚ ਨੇ ਪਹਿਲੀ ਵਾਰੀ ਕੰਮ ਕਰਿਆ।
ਪਹਿਲੀ ਵਾਰ ਬਿਨਾ ਮਸਕੇ ਲਾਏ, ਬਿਨਾ ਮਸਕੇ ਲਾਏ ਕੰਮ ਕੀਤਾ। ਨਹੀਂ, ਇਹਨੇ ਤਾਂ ਮੈਨੂੰ ਇੱਕ ਦੀਆਂ ਇਕੱਤੀ ਸੁਣਾਉਂਦਾਗਾ।
ਮੈਂ ਬਿਨਾ ਕੁਛ ਲਈ ਕੰਮ ਕੀਤਾ।
ਨਹੀਂ ਓਏ, ਚੱਲ ਹਾਂ।
ਬਸ ਇਹ ਤਾਂ ਨਹੀਂ ਮੈਨੂੰ ਇੱਕ ਦੀਆਂ ਇਕੱਤੀ ਸੁਣਾਉਂਦਾਗਾ। ਅੱਜ ਤਾਂ ਅੜੀਏ ਇਹ ਕੰਮ ਪੁਆਇੰਟ ਟੂ ਪੁਆਇੰਟ ਗੱਲ ਕਰਕੇ ਮੇਰੇ ਨਾਲ ਮੋਹਰ ਲਾ ਕੇ ਮੈਨੂੰ ਕਹਿੰਦਾ ਜਾ। ਐ ਕਾਹਤੋਂ ਅੜੀਏ? ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ। ਹਾਂ, ਇਹ ਤਾਂ ਬਾਹਲਾ ਮੂੰਹ ਤੋੜ ਹੁੰਦਾ ਜਾਂਦਾ।
ਉਹ ਬਣਾ ਦੇ ਮੈਡਮ ਦਾ ਫੋਨ ਆ ਗਿਆ।
ਜੱਗ ਤੋਂ ਕਿਤੇ ਉਹੀ ਨਾ ਮਨ ਜਾ ਮੋੜ ਲੈ ਇਹ ਚੀਜ਼ਾਂ ਜਿਹੀਆਂ।
ਹੈ।
ਜੱਗ ਤੋਂ ਕਿਤੇ ਉਹੀ ਨਾ ਮਨ ਜਾ ਮੋੜ ਲੈ ਇਹ।
ਹਾਂ।
ਇਹਦੇ ਅੰਦਰ ਚੱਲ ਕੇ ਚੱਲ ਤਾਂ ਕੁਛ ਰਿਹਾ ਦੀਪੀ, ਪਰ ਇਸ ਅੰਦਰ ਇਸ ਟਾਈਮ ਇਹ ਬਹੁਤ ਭਰਿਆ ਪਿਆ ਅੰਦਰ, ਕੋਈ ਇਹਨੂੰ ਮਿਲਣਾ ਚਾਹੀਦਾ ਉਹ ਚੀਜ਼।
ਆ ਦੇਖ ਨੂਰ, ਦੇਖ ਕੇ ਮੈਂ ਚੜਿਆ ਪਿਆ। ਮੈਨੂੰ ਨਹੀਂ ਲੱਗਦਾ ਵੀ ਸਰਪੰਚ ਦਾ, ਮੈਨੂੰ ਐਂ ਲੱਗਦਾ ਵੀ ਮੋੜ ਤੋੜ ਜਾ ਹੋ ਗਿਆ।
ਹੁਣ ਤਾਂ ਅੜ ਕੇ ਮੂੰਹ ਤੇੜ ਹੋ ਗਿਆ। ਹੁਣ ਤਾਂ ਮੈਨੂੰ ਨੀ ਲੱਗਦਾ ਇਹ ਬਾਹਲੇ ਦਿਨ ਜੱਗ ਤੇ ਰਹੂਗਾ। ਹੁਣ ਗੱਲਾਂ ਵੀ ਇਹੋ ਜਿਹੀਆਂ
ਨਾ ਹਾਂ, ਇਹ ਤਾਂ ਉਵੇਂ ਜਿਹੇ ਹੋਇਆ ਪਿਆ ਜਿਵੇਂ ਨੂਰ ਜਿਹਾ ਨਹੀਂ ਚੜ ਜਾਂਦਾ।
ਜਿਵੇਂ ਉਹੀ ਗੱਲ ਦਸ ਕੁ ਦਿਨ ਪਹਿਲਾਂ ਬੰਦੇ ਦੇ ਰੰਗ ਬਦਲ ਜਾਂਦੇ ਨੇ, ਸੋਹਣਾ ਹੋ ਜਾਂਦਾ, ਉਦੋਂ ਬਾਅਦ ਤਾਂ ਫਿਰ ਸੁਨੇਹੀ ਆਉਂਦਾ ਮਰ ਇਹ ਚੀਜ਼ਾਂ ਜਿਹੀਆਂ।
ਜਮਾ ਉਹੀ ਲੱਛਣ ਹੈ ਇਹਦੇ।
ਜਮਾਂ ਉਹੀ।
ਚੱਲ ਰੱਬ ਭਲੀ ਕਰੇ।
ਚੱਲ ਠੀਕ।
ਚੱਲ ਵੀ ਨਹੀਂ, ਜਦੋਂ ਹੋ ਗਿਆ।
ਉਦੋਂ ਪਹਿਲਾਂ ਵੀ ਨੀ ਪੁੱਛਣੀ ਜਿਨ ਹੁਣ ਕਿ
ਉਦੋਂ ਪਹਿਲਾਂ ਤਾਂ ਫਿਰ ਸਾਨੂੰ ਲੋੜ ਹੋਊ ਨਾ। ਚੱਲ।
ਐਕਸ਼ਨ।
ਮੈਂ ਮਰ ਜਾ ਬਾਈ, ਚੁੱਪ ਕਰ ਜਾ।
ਬਈ ਉਹ ਰਾਜਦੀਪ ਦੀ ਗਲਤੀ ਆ, ਤੈਨੂੰ ਪਤਾ ਵੀ ਬੋਲੀ ਜਾਂਦੇ ਵੀ ਮੈਂ ਐਕਸ਼ਨ ਨਾ ਕਹਾਂ।
ਆ ਇਹਨਾਂ ਨੂੰ ਹੱਥ ਮਾਰ ਦਿਓ ਤੁਸੀਂ। ਜ਼ਰੂਰੀ ਤੱਕਣਾ ਸੀ।
ਲੈ ਦੱਸ, ਮੈਂ ਚ ਅੱਜ ਹਿੰਮਤ ਜੀ ਨਹੀਂ ਸੀ, ਮੈਂ ਕਿਹਾ ਚੱਲ ਤੈਨੂੰ ਕਿ
ਕੱਟ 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 ਕੱਟ। ਨੰਬਰ ਇੱਕ ਤਾਂ ਖੰਗਿਆ ਜਾਂਦਾ ਸੀ, ਜੇ ਛੱਡ ਗਿਆ ਫੇਰ ਕੀ ਹੋ ਗਿਆ?
ਉਹ ਕਿ ਨੰਗੇ ਜਾਂਦਾ ਸੀ। ਠੀਕ ਹੈ।
ਐਕਸ਼ਨ।
ਦੁਬਾਰੇ ਚੱਕੀ।
ਐਕਸ਼ਨ।
ਸਾਰਾ ਕਹਿਦਾ ਦੁਬਾਰਾ।
ਬਈ ਛੱਤ ਦੀ ਲੋੜ ਕਹਿੰਦੇ ਹੈਗੀ ਆ, ਆ ਜਾ ਉਰੇ।
ਇਹ ਤਾਂ ਮੈਨੂੰ ਦੱਸਿਆ ਹੀ ਨਹੀਂ ਸਰਪੰਚ ਨੇ ਵੀ ਉਹ ਘਰੇ ਆ ਕਿ ਨਹੀਂ।
ਹੈਂ?
ਹੋਰ ਇਹ ਤਾਂ ਮੈਨੂੰ ਪਤਾ ਹੀ ਨਹੀਂ ਘਰੇ ਆ ਤੂੰ ਕਿ ਨਹੀਂ ਹੈ।
ਤੂੰ ਕਹਿ ਦੇ ਕਿ ਪਤਾ ਨਹੀਂ ਮੈਨੂੰ ਤਾਂ।
ਅੱਛਾ ਅੱਛਾ, ਹਾਂ ਮੈਂ ਤਾਂ ਗਈ ਹੋਈ ਆ।
ਮੈਂ ਕਿਹਾ ਪਤਾ ਨਹੀਂ ਕਰੀ ਉਹ।
ਓਕੇ ਠੀਕ ਬੋਲ, ਠੀਕ ਆ।
ਚੱਲ ਫਿਰ ਮੈਂ ਤੁਸੀਂ ਕਹਿ ਦਿਓ।
ਐਕਸ਼ਨ। ਹੁਣ ਕਰੀ ਆ।
ਹੁਣ ਘਰੀ ਐ?
ਉਹਨੇ ਕਿੱਥੇ ਜਾਣਾ, ਪਹਿਲਾਂ ਤਾਂ ਗਿਆ ਸੀਗਾ ਜਦੋਂ ਮੈਂ ਹਜੇ ਮੱਥਾ ਟੇਕਣ ਜਾਣਾ ਸੀ, ਉਹ ਤਾਂ ਗਿਆ ਸੀ, ਆ ਗਿਆ ਹੋਊਗਾ, ਕੀ ਪਤਾ ਉਹਦਾ।
ਹਾਂ, ਚੱਲ ਮੈਂ ਤਾਂ ਚੱਲਦਾ, ਉਹਦਾ ਤਾਂ ਐ ਨਹੀਂ ਪਤਾ ਸਿਰੀ ਪਾੜ ਦੇ।
ਲੈ ਐਵੇਂ ਕਿਵੇਂ ਪਾੜ ਦੂ, ਆ ਜਾ ਤੂੰ ਚਾਹ ਪੀ ਕੇ ਜਾਈ।
ਨਾ ਨਾ ਸਰਪੰਚ ਨਹੀਂ, ਉਹ ਕਾਂ ਨੂੰ ਛੱਕ ਵਾਲਾ ਕਰਦਾ ਉਹ।
ਬੇ ਆ ਜਾ, ਐਵੇਂ ਕਿਵੇਂ ਸ਼ੱਕ ਕਰ ਲੂਗਾ ਜਦ ਆਪਾਂ ਗਲਤ ਨਹੀਂ।
ਕੱਟ ਕੱਟ ਕੱਟ। ਐਵੇਂ ਕਿਵੇਂ ਚੈੱਕ ਕਰ ਲੂ, ਮੈਂ ਆਉਂਦਾ।
ਹਾਂ
ਐਕਸ਼ਨ।
ਨਾ ਐਵੇਂ ਕਿਵੇਂ ਸ਼ੱਕ ਕਰ ਲੂਗਾ,
ਕੇ
ਐਕਸ਼ਨ।
ਨਾ ਐਵੇਂ ਕਿਵੇਂ ਸ਼ੱਕ ਕਰ ਲੂਗਾ ਜਦ ਮਾੜੇ ਨਹੀਂ ਹੈਗੇ। ਚੱਲ ਤੂੰ ਆ ਚਾਹ ਪੀ, ਤੂੰ ਆ ਆ ਜਾ ਆ ਜਾ।
ਚੱਲ ਤੇਰੀ ਮਰਜ਼ੀ ਐ ਫਿਰ। ਆ ਗਿਆ।
ਅੱਛਾ, ਕਿੱਥੇ ਗਈ ਸੀ ਤੂੰ?
ਗੁਰਦੁਆਰੇ ਗਈ ਸੀ ਦਸਵੀਂ ਅੱਜ।
ਮੈਂਬਰ ਨਾ?
ਨਾ ਮੈਂਬਰ ਨਾਲ ਕਾਹਨੂੰ ਗਈ ਸੀ? ਕੱਲੀ।